ਸਾਰੇ ਦੇਸ਼ ਦਾ ਬਾਦਸ਼ਾਹ ਤੇ ਔਰੰਗਜ਼ੇਬ ਹੈ, ਸਾਰਾ ਦੇਸ਼ ਇਸ ਦੀ ਮੁੱਠੀ 'ਚ ਹੈ, ਸਾਰੀ ਜਗ੍ਹਾ ਇਸ ਦੀ ਫੌਜ, ਇਹਦੇ ਸਿਪਾਹੀ, ਇਹਦੇ ਅਹਿਲਕਾਰ, ਔਰ ਸਾਰੇ ਭਾਰਤ ਦੇ 'ਚ ਇਸ ਦਾ ਹੁਕਮ ਚੱਲਦਾ ਹੈ। ਮੁਰਾਦ ਕਹਿੰਦਾ ਹੈ ਇੱਕ ਜਗ੍ਹਾ ਹੈ ਉੱਥੇ ਔਰੰਗਜ਼ੇਬ ਦਾ ਹੁਕਮ ਨਹੀਂ ਚੱਲਦਾ, ਗੁਰੂ ਗੋਬਿੰਦ ਸਿੰਘ ਦਾ ਹੁਕਮ ਚੱਲਦਾ ਹੈ। ਉਹ ਜਗ੍ਹਾ ਹੈ ਅਨੰਦਪੁਰ, ਤੂੰ ਭੱਜ ਜਾ, ਨਸ ਜਾ। ਰਾਤ ਨੂੰ ਭਾਈ ਸਾਹਿਬ ਸਫ਼ਰ ਕਰਦੇ ਨੇ, ਦਿਨ ਨੂੰ ਕਿਧਰੇ ਛੁਪ ਜਾਂਦੇ ਨੇ। ਮੰਜ਼ਿਲ ਦਰ ਮੰਜ਼ਿਲ ਤੈਅ ਕਰਕੇ ਇਹ ਅਨੰਦਪੁਰ ਸਾਹਿਬ ਪਹੁੰਚੇ ਨੇ। ਭਰੇ ਦਰਬਾਰ ਦੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਜਾ ਕੇ ਸਜਦਾ ਕੀਤਾ, ਮੱਥਾ ਟੇਕਿਆ, ਇੱਕ ਪਾਸੇ ਬੈਠ ਗਏ। ਸਮਾਪਤੀ ਤੇ ਨੰਦ ਲਾਲ ਜੋਦੜੀ ਕਰਦਾ ਹੈ, ਮਹਾਰਾਜ ਮੈਂ ਆਪ ਜੀ ਦੇ ਕੋਲ ਰਹਿਣਾ ਹੈ, ਇੱਥੇ ਰਹਿਣਾ। ਸਤਿਗੁਰ ਕਹਿਣ ਲੱਗੇ ਬੜੀ ਖੁਸ਼ੀ ਦੀ ਗੱਲ ਹੈ, ਰਹੋ। ਦੂਜੇ ਦਿਨ ਬੇਨਤੀ ਕਰਦੇ ਨੇ ਨੰਦ ਲਾਲ, ਮਹਾਰਾਜ ਆਪਨੇ ਇੱਥੇ ਰਹਿਣ ਦੀ ਇਜਾਜ਼ਤ ਮੈਨੂੰ ਦੇ ਦਿੱਤੀ ਹੈ, ਤਾਂ ਫਿਰ ਕੋਈ ਸੇਵਾ ਵੀ ਬਖਸ਼ ਦਿਓ, ਕੋਈ ਸੇਵਾ ਕਰਿਆ ਕਰਾਂ। ਹੁਣ ਸਤਿਗੁਰ ਕਹਿੰਦੇ ਨੇ ਤੂੰ ਕੀ ਕਰ ਸਕਦਾ, ਪਹਿਲੇ ਇਹ ਦੱਸ ਕੀ ਕਰ ਸਕਦਾ। ਭਾਈ ਸਾਹਿਬ ਕਹਿੰਦੇ ਨੇ ਦੁਨੀਆ ਮੈਨੂੰ ਰੋਸ਼ਨ ਜ਼ਮੀਰ ਕਹਿੰਦੀ ਹੈ, ਰੋਸ਼ਨ ਦਿਮਾਗ ਕਹਿੰਦੀ ਹੈ, ਮੈਂ ਸ਼ਾਇਰ ਹਾਂ, ਵਿਦਵਾਨ ਹਾਂ, ਕਲਮ ਦਾ ਧਨੀ ਹਾਂ, ਜ਼ਬਾਨ ਦਾ ਧਨੀ ਹਾਂ, ਦਿਮਾਗ ਦਾ ਧਨੀ ਹਾਂ, ਆਪ ਕੋਈ ਸੇਵਾ ਬਖਸ਼ ਦਿਓ। ਤੂੰ ਰੋਸ਼ਨ ਜ਼ਮੀਰ ਹੈ, ਰੋਸ਼ਨ ਦਿਮਾਗ ਹੈ, ਕਲਮ ਦਾ ਧਨੀ ਹੈ, ਜ਼ਬਾਨ ਦਾ ਧਨੀ ਹੈ, ਦਿਮਾਗ ਦਾ ਧਨੀ ਹੈ, ਤੂੰ ਇੱਥੇ ਰਹਿਣਾ? ਹਾਂ ਮਹਾਰਾਜ ਮੈਂ ਰਹਿਣਾ। ਸੇਵਾ ਵੀ ਕਰਨੀ? ਹਾਂ ਮਹਾਰਾਜ ਸੇਵਾ ਵੀ ਕਰਨੀ ਹੈ। ਅੱਛਾ ਤੂੰ ਲੰਗਰ ਦੇ ਭਾਂਡੇ ਹੀ ਮਾਂਜਿਆ ਕਰ। ਬੜੀ ਚੋਟ ਲੱਗੀ। ਕਹਿੰਦਾ ਹੈ ਗੁਰੂ ਨੇ ਵਿਦਿਆ ਦੀ ਕਦਰ ਹੀ ਨਹੀਂ ਕੀਤੀ। ਬਾਦਸ਼ਾਹ ਨੇ ਬੈਠਣ ਵਾਸਤੇ ਚਾਂਦੀ ਦੀ ਕੁਰਸੀ ਦਿੱਤੀ ਸੀ। ਇਹ ਚਾਂਦੀ ਦੀ ਕੁਰਸੀ ਤੇ ਬੈਠ ਕੇ ਬਾਦਸ਼ਾਹਾਂ ਦੇ ਬੱਚਿਆਂ ਨੂੰ ਪੜ੍ਹਾਉਂਦੇ ਸਨ। ਇਹ ਕਹਿੰਦੇ ਨੇ ਜਾ ਕੇ ਭਾਂਡੇ ਮਾਂਜਾ। ਪਰ ਹੁਣ ਕਰੇ ਕੀ, ਕਿਧਰੇ ਜਾ ਵੀ ਨਹੀਂ ਸਕਦਾ। ਇਤਿਹਾਸ ਕਹਿੰਦਾ ਹੈ ਦੂਜੇ ਦਿਨ ਭਾਂਡਿਆਂ ਦਾ ਢੇਰ, ਮਾਂਜਣ ਵਾਲੇ ਵੀ ਬੜੇ।
ਤੇ ਪੁਰਾਣਾ ਜ਼ਮਾਨਾ, ਰਾਖ ਨਾਲ ਮਾਂਜਣੇ, ਹੱਥ ਕਾਲੇ ਹੁੰਦੇ ਨੇ। ਭਾਂਡੇ ਮਾਂਜਣ ਲੱਗ ਪਏ। ਭਾਈ ਸਾਹਿਬ ਦਾ ਸਹੁਰਾ ਪਰਿਵਾਰ ਮੁਲਤਾਨ ਦੇ ਚ ਰਹਿੰਦਾ ਸੀ, ਉੱਥੇ ਤੱਕ ਖਬਰਾਂ ਪਹੁੰਚ ਗਈਆਂ ਕਿ ਨੰਦ ਲਾਲ ਆਗਰੇ ਤੋਂ ਭੱਜ ਕੇ ਛੁਪ ਛੁਪਾ ਕੇ ਅਨੰਦਪੁਰ ਸਾਹਿਬ ਪਹੁੰਚੇ ਨੇ। ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨੰਦ ਲਾਲ ਦੀ ਕਦਰ ਨਹੀਂ ਕੀਤੀ, ਭਾਂਡੇ ਮਾਂਜਣ ਤੇ ਲੱਗ। ਮੰਜ਼ਿਲ ਦਰ ਮੰਜ਼ਿਲ ਤੈਅ ਕਰਕੇ ਇਹ ਸਹੁਰਾ ਪਰਿਵਾਰ, ਇਹ ਸ਼ਰੀਕ ਅਨੰਦਪੁਰ ਸਾਹਿਬ ਪਹੁੰਚੇ ਨੇ। ਪਰ ਕਈ ਦਿਨ ਭਾਂਡੇ ਮਾਂਜਦਿਆਂ ਮਾਂਜਦਿਆਂ, ਰੱਬੀ ਤਰੰਗਿਆਂ ਦੇ ਲਹਿਰਾਂ ਦੇ ਚ ਰਹਿੰਦਿਆਂ ਰਹਿੰਦਿਆਂ, ਹਰ ਮਨੁੱਖ ਦਾ ਆਪਣਾ ਔਰਾ ਹੁੰਦਾ ਹੈ, ਆਭਾ ਹੁੰਦਾ। ਉੱਥੇ ਸਭ ਬ੍ਰਹਮ ਗਿਆਨੀ ਰਸਕ ਪੁਰਸ਼, ਫਿਰ ਸਤਿਗੁਰ, ਉਹਨਾਂ ਦਾ ਔਰਾ ਆਭਾ। ਕਹਿੰਦੇ ਨੇ ਪੂਰਨ ਪੁਰਖ ਦੀ ਜਿਹੜੀ ਆਭਾ ਹੈ, ਇਹ ਮਸਤਕ ਦੇ।